ਗੱਲ ਵੀਰ ਜੀ, ਇਹ ਮਨਪ੍ਰੀਤ ਸਿੰਘ ਮੇਰੀ ਭੂਆ ਦਾ ਪੁੱਤ ਭਰਾ ਵਾ। ਇਹ ਸਵੇਰੇ ਘਰੋਂ ਕੰਮ ਤੇ ਚੱਲਿਆ ਸੀਗਾ ਤੇ ਰਸਤੇ ਦੇ ਵਿੱਚ ਦੋ ਇੱਕ ਵੀਰ ਨਾਲ ਹੋਰ ਸੀਗਾ ਇਹਦੇ ਨਾਲ, ਜਿਹੜਾ ਕਿ ਸੱਟ ਲੱਗੀ ਇਹਦੇ ਲੱਕ 'ਚ, ਇੰਜਰੀ ਹੋਈ ਤੇ ਫ੍ਰੈਕਚਰ ਹੋਇਆ ਪਸਲੀਆਂ ਦਾ। ਤੇ ਇਹਦੀ ਓਵਰ ਸਪੀਡ ਗੱਡੀ ਆਉਂਦੀ, ਓਵਰਟੇਕ ਕਰਦੀ ਗੱਡੀ ਨੇ ਅੱਗੇ ਉਹਨਾਂ ਨੇ ਹਿੱਟ ਕੀਤਾ ਵਾ ਤੇ ਉਹ ਗੱਡੀ ਵੀ ਇੰਨੀ ਸਪੀਡ ਸੀ ਕਿ ਗੱਡੀ ਵੀ ਪਲਟ ਗਈ। ਉਹ ਕੋਈ ਗਵਰਨਮੈਂਟ ਟੀਚਰ ਆ ਲਾਗੇ ਪਿੰਡ ਦਾ, ਕਿਹੜਾ ਪਿੰਡ ਦੇ ਪੈਂਚ ਦਾ, ਡੋਗਰਾ ਪਿੰਡ ਦਾ ਸਰਪੰਚ ਹੈ ਕੋਈ, ਤੇ ਉਹਨਾਂ ਦੀ ਗੱਡੀ ਟੀਚਰ ਹੈ, ਗਵਰਨਮੈਂਟ ਟੀਚਰ ਹੈ, ਉਹਨਾਂ ਦੀ ਗੱਡੀ ਨੇ ਹਿੱਟ ਕੀਤਾ। ਉਹ ਗੱਡੀ ਵੀ ਓਵਰ ਸਪੀਡ ਸੀਗੀ, ਉਹ ਗੱਡੀ ਪਲਟ ਗਈ। ਉਹਨਾਂ ਕੋਲ ਇੱਕ ਤਾਂ ਓਵਰਟੇਕ ਕਰਦੇ ਸੀ, ਇੱਕ ਓਵਰ ਸਪੀਡ ਸੀਗੀ, ਪਲਟ ਗਈ ਗੱਡੀ, ਮੌਕੇ ਤੇ ਡੈਥ ਹੋ ਗਈ। ਅਸੀਂ ਪਰ ਇਹੀ ਮੰਗ ਕਰਦੇ ਹਾਂ ਕਿ ਸਾਡਾ ਘਰ ਖਾਲੀ ਹੋ ਗਿਆ, ਸਾਨੂੰ ਇਨਸਾਫ ਦਿੱਤਾ ਜਾਵੇ।
ਐਕਸੀਡੈਂਟ ਕੇਸ ਆਇਆ ਜੀ ਤੇ ਮਨਪ੍ਰੀਤ ਸਿੰਘ ਸਾਨੂੰ ਸਤਨਾਮ ਸਿੰਘ, ਪਿੰਡ ਘਾੜਕੀਆਂ, ਇਹਦੀ ਮੌਤ ਹੋ ਗਈ ਆ ਤੇ ਇੱਕ ਪੇਸ਼ੈਂਟ ਹੈਗਾ ਸੁਰਿੰਦਰਪਾਲ ਸਿੰਘ, ਇਹਨੂੰ ਰੈਫਰ ਕੀਤਾ ਅੰਮ੍ਰਿਤਸਰ।
ਇੱਕ ਹੋਰ ਜ਼ਖਮੀ?
ਹਾਂਜੀ, ਇੱਕ ਜਿਹੜਾ ਉਹ ਇੱਥੇ ਹੀ ਹੈ ਜੀ, ਉਹਦਾ ਇਲਾਜ ਚੱਲ ਰਿਹਾ ਹੈ ਹਾਂਜੀ।
ਕਾਰਵਾਈ ਕੀਤੀ ਜਾਏ।
ਹਾਂਜੀ, ਜੋ ਬਾਅਦ ਨਾਲ ਟ੍ਰੀਟਮੈਂਟ ਹੋਊਗੀ ਜੀ, ਹੋ ਰਹੀ ਹੈ ਹਾਂਜੀ।
ਤਾਂ ਦੂਜੇ ਦਾ ਐਕਸੀਡੈਂਟ ਹੋਇਆ, ਇੱਕ ਮੋਟਰਸਾਈਕਲ ਦਾ, ਕਾਰ 'ਚ ਹੋਇਆ, ਦੋਵਾਂ ਦਾ ਆਪਸ 'ਚ। ਉਹਦੇ 'ਚ ਇੱਕ ਜਣੇ ਦੀ ਡੈਥ ਹੋਈ ਹੈ, ਉਹ ਹੁਣ ਪਤਾ ਲੱਗਾ ਵੀ ਉਹਦਾ ਨਾਮ ਮਨਪ੍ਰੀਤ ਸਿੰਘ, ਪਿੰਡ ਘਾੜਕੀਆਂ ਦਾ। ਤੇ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ, ਆਪਾਂ ਕਾਰਵਾਈ ਅਮਲ 'ਚ ਲਿਆਵਾਂਗੇ। ਜ਼ਖਮੀ ਤੇ ਕਾਰ ਵਾਲੇ ਨੂੰ ਸੱਟਾਂ ਲੱਗੀਆਂ ਨੇ, ਕਾਰ ਉਹਦਾ ਵੀ ਕਾਫੀ ਨੁਕਸਾਨ ਹੋਇਆ। ਬਾਕੀ ਇਹਨਾਂ ਦੀ ਡੈਥ ਹੋਈ ਹੈ, ਇਹਨਾਂ ਦੇ ਆਧਾਰ ਤੇ ਜੋ ਵੀ ਬਿਆਨ ਲਿਖਾਉਂਦੇ, ਆਪਾਂ ਕਾਰਵਾਈ ਕਰਾਂਗੇ।